ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ GST ਦੀਆਂ ਨਵੀਆਂ ਦਰਾਂ ਦੇ ਨਾਲ ਜੁੜੀ ਹੋਈ ਹੈ। ਜੀ ਹਾਂ, ਅੱਜ ਤੋਂ ਦੇਸ਼ ਭਰ ਦੇ ਵਿੱਚ GST ਦੀਆਂ ਨਵੀਆਂ ਦਰਾਂ ਲਾਗੂ ਹੋਣ ਵਾਲੀਆਂ ਹੈ ਤੇ ਬਹੁਤ ਸਾਰਾ ਸਮਾਨ ਅਜਿਹਾ ਹੈ ਜੋ ਕਿ ਸਸਤਾ ਹੋਵੇਗਾ। ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਵਰਤਣ ਵਾਲੀਆਂ ਚੀਜ਼ਾਂ ਸਸਤੀਆਂ ਹੋਣ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਕੁਝ ਚੀਜ਼ਾਂ ਮਹਿੰਗੀਆਂ ਵੀ ਹੋਣ ਜਾ ਰਹੀਆਂ ਨੇ। ਤੇ ਕੀ ਸਸਤਾ ਹੋਵੇਗਾ, ਕੀ ਮਹਿੰਗਾ ਹੋਵੇਗਾ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ ਤੇ ਅੰਤ ਤੱਕ ਸਾਡੀ ਵੀਡੀਓ ਨੂੰ ਜ਼ਰੂਰ ਦੇਖਿਓ। ਹੁਣ ਤੱਕ ਜੋ ਇਸ ਮਾਮਲੇ ਦੇ ਨਾਲ ਜੁੜੀ ਜਾਣਕਾਰੀ ਸਾਹਮਣੇ ਆਈ ਹੈ ਕਿ GST ਦੀਆਂ ਨਵੀਆਂ ਦਰਾਂ ਅੱਜ ਤੋਂ ਲਾਗੂ ਹੋਣਗੀਆਂ। ਕੰਪਨੀਆਂ ਨੇ ਗਾਹਕਾਂ ਨੂੰ ਫਾਇਦਾ ਦੇਣ ਦੇ ਲਈ ਉਤਪਾਦਾਂ ਦੇ ਰੇਟ ਘਟਾਉਣ ਦਾ ਜੋ ਸਿਲਸਿਲਾ ਉਹ ਸ਼ਨੀਵਾਰ ਤੋਂ ਹੀ ਜਾਰੀ ਰੱਖਿਆ ਹੈ ਤੇ ਅੱਜ ਤੋਂ ਸ਼ੁਰੂ ਹੋਣ ਵਾਲੇ ਤਿਉਹਾਰੀ ਸੀਜ਼ਨ ਦੇ ਵਿੱਚ ਬਾਜ਼ਾਰਾਂ 'ਚ ਖਾਸ ਰੌਣਕ ਰਹਿਣ ਵਾਲੀ ਹੈ। ਅੱਜ ਤੋਂ ਹੁਣ ਸਿਰਫ 5% ਤੇ 18% ਸਲੈਬ ਦੇ ਵਿੱਚ GST ਲੱਗੇਗੀ। ਰੋਜ਼ਮਰਰਾ ਦਾ ਸਮਾਨ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਸਸਤੀਆਂ ਹੋਈਆਂ ਨੇ। ਲਗਜ਼ਰੀ ਚੀਜ਼ਾਂ ਤੇ ਵੱਖ ਤੋਂ ਜੋ 40% ਟੈਕਸ ਲਗਾਇਆ ਜਾਏਗਾ। ਨਵੇਂ ਬਦਲਾਅ ਦੇ ਮੁਤਾਬਕ ਤੰਬਾਕੂ ਦੇ ਸੰਬੰਧਿਤ ਉਤਪਾਦ 28% ਤੋਂ ਵੱਧ ਟੈਕਸ ਦੀ ਸ਼੍ਰੇਣੀ ਦੇ ਵਿੱਚ ਵੀ ਬਣੇ ਰਹਿਣਗੇ। ਮੌਜੂਦਾ ਸਮੇਂ GST 5, 12, 18 ਤੇ 28% ਦੇ ਚਾਰ ਸਲੈਬਾਂ ਤਹਿਤ ਲਗਾਈ ਜਾਂਦੀ ਹੈ।